ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਪਹੁੰਚੀ ਹਾਂ ਜੀ ਵਿਆਹ ਤੇ, ਬੂਆ ਦੀ ਕੁੜੀ ਦਾ ਵਿਆਹ ਹੈ। ਜਿਹੜੀ ਪਾਪਾ ਦੀ ਤਾਈ ਆ, ਅੱਗੇ ਉਹਨਾਂ ਦੀ ਕੁੜੀ ਆ, ਅੱਗੇ ਉਹਨਾਂ ਦੀ ਕੁੜੀ ਦਾ ਵਿਆਹ ਹੈ। ਤੁਹਾਨੂੰ ਐਕਚੁਅਲ ਦੇ ਵਿੱਚ ਦੱਸ ਦਈਏ ਕੀ ਰਿਸ਼ਤਾ ਜਿੱਥੇ ਅਸੀਂ ਵਿਆਹ ਦੇ ਵਿੱਚ ਪਹੁੰਚੇ ਆ। ਤੇ ਇੱਧਰ ਇੱਕ ਬੰਦਾ ਬੈਠਾ ਸਾਨੂੰ ਫਿੱਕਾ ਕਰ ਰਿਹਾ ਹੈ, ਇੱਕ ਆ ਬੈਠਾ ਏ। ਅਸੀਂ ਤਾਂ ਬਸ ਦੋਵੇਂ ਮਾਮਾ ਮੂਹਰੇ ਨੇ, ਕੁੜੀ ਫਿੱਕੀ ਹੋਈ ਪਈ ਆ।
ਕਾਤੇ?
ਬਸ ਤੁਸੀਂ ਜ਼ਿਆਦਾ ਸੋਹਣੀਆਂ ਲੱਗਦੀਆਂ।
ਹਾਂ, ਤੂੰ ਸਭ ਨਾਲੋਂ ਜ਼ਿਆਦਾ ਉਹ ਹੈ। ਆ ਚੱਕ ਬੇਟਾ, ਆ ਚੱਕੋ ਚੱਕੋ ਆਹ ਇਹ ਜਿ- ਜਿਸ ਚੱਕ ਰਾਜੇ, ਆਹ ਸੂਈਆਂ ਚੱਕ।
Thank you. ਕਿਆ ਕਿਆ ਅੱਛਾ ਸੂਈਆਂ ਚੱਕ ਲਾ। ਤੁਸੀਂ ਵੀ ਬੁਲਾ ਦੋ ਫਤਿਹ।
ਆ ਵੀ ਦੇ ਦੇ ਮੈਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਤੇ ਕੱਢਿਆ ਇਹ?
ਹੂੰ ਨਹੀਂ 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 ਚਾਚੀ, ਬਾਹਰੇ ਪਿਆ ਸੀਗਾ ਇਹ।
ਆ ਵੀ ਫੜਾ, ਆ ਵੀ ਉਹ ਸੂਈ ਵੀ ਫੜਾ ਦੇ ਮੈਨੂੰ।
ਭਾਈ ਅਸੀਂ ਸਮਾਨ ਸਮੇਟ ਲਈਏ ਪਹਿਲਾਂ, ਸਾਡਾ ਥੋੜਾ ਜਿਹਾ ਸਮਾਨ ਗਿਰ ਗਿਆ। ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸੋ ਮਹਿੰਦੀ ਚੱਲ ਰਹੀ ਹੈ ਜੀ ਬਾਹਰ। ਥੋੜੀ ਜਿਹੀ ਪ੍ਰਾਈਵੇਸੀ ਦੀ ਗੱਲ ਹੋ ਜਾਂਦੀ ਹੈ, ਇਸ ਕਰਕੇ ਬਾਹਰਲਾ ਜ਼ਿਆਦਾ ਅਸੀਂ ਸ਼ੂਟ ਨਹੀਂ ਕਰ ਰਹੇ। ਅਸੀਂ ਜਦ ਹੁਣ ਅਸੀਂ ਆਪਣਾ ਬੈਠਣਾ ਫੇਰ ਫੇਰ ਕਰਾਂਗੇ ਸ਼ੂਟ।
ਅੰਦਰ ਅੰਦਰ ਲਾਉਂਗੇ।
ਠੀਕ ਆ ਜੀ। ਤੇ ਰੋਟੀ ਪਾਣੀ ਅਸੀਂ ਛਕ ਲਿਆ, ਗੋਭੀ ਦੀ ਸਬਜ਼ੀ ਇੱਕ ਨੰਬਰ ਬਣੀ ਹੋਈ ਸੀ। ਰਹੇ ਰੱਬ ਦਾ। ਆਹ ਕਿੰਨਾ ਸੋਹਣਾ ਹੈ ਨਾ,
ਸੋਹਣਾ
ਮੈਨੂੰ ਤਾਂ ਆਪ ਬਹੁਤ ਸੋਹਣਾ ਲੱਗਿਆ।
ਜਾਗੋ ਤੇ ਹੋਣਾ ਇਹ।
ਪੁਰਾਣੇ ਜ਼ਮਾਨੇ ਵਾਲਾ ਇਹ। ਦਿਖਾਇਓ।
ਨਹੀਂ, ਬਹੁਤ ਚੱਲਦਾ ਅੱਜ ਕੱਲ।
ਆਹੋ, ਮੈਂ ਉਹੀ ਕਹਿੰਦੀ, ਪੁਰਾਣੇ ਜ਼ਮਾਨੇ ਦੇ ਉਹਦੇ ਵਿੱਚ ਆ ਗਏ ਨਾ ਇਹ
ਅੱਜ ਕੱਲ ਬਹੁਤ ਟ੍ਰੈਂਡ ਜਿਹਾ ਚੱਲਿਆ ਵਾ।
ਪੱਤੀਆਂ ਵਾਲਾ।
ਆ ਫਲ ਪੱਤੀਆਂ ਜਿਹੇ ਵਾਲਾ, ਰਾਤ ਨੂੰ ਜਾਗੋ ਜੁਗੋ ਪਰ ਪਾਉਣ ਨੂੰ ਇਹ, ਨਾਲੇ ਲਾਈਟ ਦਾ ਲਾਈਟ।
ਹਾਂ, ਨਹੀਂ, ਇਹ ਬਹੁਤ ਚੱਲਿਆ ਵਾ ਸੰਦੀਪ।
ਹੂੰ
ਉਧਰ ਰੀਤ ਨੂੰ ਦੇਖ ਲਓ।
ਇਹਦੇ ਸੂਟ ਦਿਖਾ ਦੋ ਸਰ।
ਹੂੰ ਹੂੰ
ਉਰੇ ਆ, ਆ ਦੇ ਸੂਟ ਦਿਖਾ ਦੇ ਵੀਰ। ਚਲੋ ਜੀ, ਫਿਰ ਹੁਣ ਜਦੋਂ ਬਾਹਰ ਮਹਿੰਦੀ ਸ਼ਹਿੰਦੀ ਲਾਉਣੀ ਆ, ਫਿਰ ਤੁਹਾਨੂੰ ਮਿਲਦੇ ਆ।
ਫੇਰ ਦਿਖਾਉਂਗੀ।
ਉੱਥੇ ਨਾ ਉੱਥੇ ਜਿੱਥੇ ਪਿੰਡ ਬਣੇ ਉਹਦੇ ਉਰਲੇ ਪਾਸੇ ਜਿਹੜਾ ਅਮ, ਪੁਲ ਹੈ, ਉਹਦੇ ਉਰਲੇ ਪਾਸੇ ਬ- ਉੱਥੇ ਨਾ ਸੀਗਾ ਰੋਕਣਾ ਮੇਰੇ
ਉੱਥੇ ਤਾਂ ਨੱਚਦੀਆਂ ਨੇ ਆਉਣਾ, ਰੋਕੀ ਰੁਕੀ ਨਾ ਸਾਨੂੰ।
ਕਿੱਥੇ ਕਿਆ ਕਹਿੰਦੀ ਆ?
ਪੁੱਤ ਕਹਿੰਦੇ ਉੱਤਰਨਾ ਕਹਿੰਦੇ। ਮੈਂ ਕਿਹਾ ਜਿੱਥੇ ਪੁਲ ਖਤਮ ਹੋਇਆ ਉਹਨਾਂ ਨੂੰ ਅੰਦਰ ਵੜਦੇ ਉੱਥੇ ਪੁਲ ਕੋਲ ਲੰਘ ਉੱਥੇ ਜੇ ਉੱਤਰ।
ਆ ਤੂੰ ਵੀ ਤਾਂ ਵਿੱਚੇ ਆ। ਦੇਖੀ ਕਿਆ ਕਰਦੀ ਆ। ਆ ਦੇਖੀ ਕਿਆ ਕਰਦੀ ਆ।
ਹਾਂ।
ਇਹ ਕਿੱਥੇ ਗਿਆ ਤੈਨੂੰ?
ਕਹਿੰਦੀ ਰੁੜਦੀ ਆ ਤੇ ਤੂੰ ਵੀ ਤਾਂ ਨਾਲ ਰੁੜੂੰਗੀ ਸਾਡੇ।
ਇਹ ਤੈਨੂੰ ਕਿੱਥੇ ਗਿਆ ਭਲਾ?
ਹਾਂ, ਨਾਲੇ ਰੁੜਨਾ
ਉਹ ਜਿੱਥੇ ਪੁਲ ਬਣੀ ਆ।
ਕਹਿ ਕੇ ਆ ਗਿਆ ਵਧੀਆ।
ਆ ਹੈ ਆ ਕੇ ਪਿੰਡ ਚ ਵੜਦਾ ਪੁਲ,
ਤਾਂ ਹੈ,
ਆ ਪੁਲ ਬਣਾ ਇਹਨਾਂ ਦੇ ਪਿੰਡ ਵਿੱਚ,
ਪਿੰਡ ਚ ਵੜਦਾ ਪੁਲ।
ਆ ਮੋੜ ਤਾਂ ਹੈ।
ਇਹਨਾਂ ਦੇ ਪਿੰਡ ਵਿੱਚ ਵੜਦਾ।
ਆਈ ਨਹੀਂ ਜਿਸ ਨਾਲ ਮੁੜਿਆ।
ਹਾਂ, ਇੰਨਾ ਤਾਂ ਨੇੜੇ ਆ।
ਦੇਖ ਲੈ,
ਮੈਂ ਕਿਤੇ
ਇੱਕ ਐ ਵੀ ਰਾਹ ਹੁੰਦਾ।
ਪਿੰਡ ਤੇ ਲਾ ਗਿਆ ਜਿਵੇਂ ਕੋਠੀ ਦੇ ਲਾਗ ਨੂੰ ਤਾਂ ਲੰਘਦਾ, ਕੋਠੀ ਦੇ ਲਾਗ ਨੂੰ ਤਾਂ ਲੰਘਦਾ।
ਮੈਂ ਨੀ ਪੁਲ ਦੇਖਿਆ ਹੈਗਾ। ਜਿਹੜਾ ਪਿੰਡ ਤੇ ਪੁਲ ਬਣਦਾ ਏ ਉੱਥੇ ਤੇ ਆਉਣਾ।
ਹਾਂ, ਉਹ ਬਣੇ ਬਈ ਫਿਰ ਪੁਲ ਦੇ ਲਾਗ ਨੂੰ ਆਏ ਉੱਪਰ
ਅੱਛਾ, ਪੁਲ ਬਣਦਾ। ਆਹੋ, ਫਿਰ
ਸਟਾਰਟ ਹੀ ਖਤਮ ਹੋ ਜਾਂਦਾ ਉੱਥੇ ਤੇ।
ਨੂੰ ਲੰਘਦਾ। ਹਾਂ,
ਕਿਆ ਮੰਗਦੀ ਸ਼ੁਭਾ?
ਕੇਲਾ।
ਕਿੱਥੇ ਦੇ ਲਿਆਈਏ ਤੈਨੂੰ ਕੇਲੇ? ਹੁਣ ਹੈ ਨਹੀਂ।
ਰੋਪੜ ਤੇ ਕਹਿੰਦੇ ਇਹਦਾ ਪਾੜ ਜੂਗਾ, ਪਾੜ ਜੂਗਾ।
ਤੇ ਜੀਜੇ ਨੂੰ ਫੋਨ ਕਰ ਦੇ ਜਾ।
ਇੱਕੋ ਗੱਲ ਕਹਿਣੀ ਨੇ, ਜੀਜੂ ਨੂੰ ਫੋਨ ਕਰ ਦੋ।
ਇੱਕ ਕਹਿੰਦਾ ਖੜਨਾ ਨਹੀਂ।
ਇਹਨੇ ਉਹ ਖਾਣੀ ਹੈ।
ਕਿੱਥੇ ਪਿਆ ਮੈਨੂੰ ਨਹੀਂ ਪਤਾ।
ਜਾ ਦੇਖ ਲੈ ਜਿੱਥੇ ਕਹਿੰਦੀ ਖੜਾ ਦੇ ਲਿਆ ਕੇ।
ਜਾਣਾ ਵਿਚਾਰੀ ਕਿੱਥੇ।
ਕਿਤੇ ਦੇਖ ਲਿਆ ਹੋਣਾ ਜੀ ਨੇ।
ਚੱਲ ਉਹੀ ਨੂੰ ਪੁੱਛ ਕੇ ਲਈ ਪੁੱਤ, ਐ ਨਾ ਲਈ ਮੱਥਾ ਟੇਕਣ।
ਜਾ।
ਹੁਣ
ਹਾਂਜੀ। ਹਾਂਜੀ।
ਹੁਣ ਲਗਾ ਦੇ। ਲੋ ਜੀ, ਮੇਰੀ ਵਾਰੀ ਆਈ ਵੀ ਹੁਣ ਮਹਿੰਦੀ ਲਾਉਣ ਦੀ। ਲੱਗੇ ਹੋਏ ਜੀ ਲਾਉਣ। ਇੱਧਰ ਦੂਸਰਾ ਨੰਬਰ ਸਾਡੀ ਚਾਚੀ ਦਾ। ਅਸੀਂ ਲਾਈਨ ਵਾਈਜ਼ ਸਾਰੇ ਬੈਠੇ ਆ ਤੇ ਡੈਕੋਰੇਸ਼ਨ ਵੀ ਦਿਖਾ ਦਿਓ ਮਾਸੀ, ਕਿੰਨੀ ਸੋਹਣੀ ਕਰੀ ਹੋਈ ਆ।
ਭਾਈ ਕੁੱਤੇ ਦੇ ਫੁੱਲ ਵੇਲ ਜੇ ਫੋੜ ਮਹਿੰਦੀ ਲਾਉਣੀ, ਫਿਰ ਫੋਟੋ ਬਣਾਉਣੀ।
ਅੱਛਾ, ਤੁਹਾਡੀ ਵਾਰੀ ਆ ਗਈ? ਨਹੀਂ, ਦੇਖਦੀ ਹੈ ਕਿਆ ਕਹਿੰਦੇ।
ਕਹਿੰਦੇ ਪਿੱਛੇ ਨੂੰ ਹੋ ਜਾਓ, ਬਹਿ ਜਾਓ।
ਮੈਂ ਤਾਂ ਰਿਹਾ ਤੁਹਾਨੂੰ, ਬਹਿ ਜਾਓ। ਮੈਨੂੰ ਕਹਿੰਦੇ ਨਹੀਂ। ਅੱਛਾ,
ਉਹ ਵਿਚਾਰਾ ਭਾਈ ਕਹਿੰਦਾ ਮੈਂ ਥੱਕ ਗਿਆ, ਮੈਂ ਚਾਹ ਪਾਣੀ ਤਾਂ ਪੀ ਲਾਂ। ਹਾਂ, ਨਹੀਂ ਨਹੀਂ, ਹੁਣ ਚਾਚੀ ਦੇ ਹੀ ਲਾਊਗਾ।
ਚੱਲ ਜੇ ਮੇਰੇ ਲਾਤੀ ਫਿਰ
ਤੁਹਾਡੇ ਹੀ ਤੇ ਲਾਉਣ ਲੱਗਿਆ, ਬੈਠਣ ਲੱਗਿਆ।
ਤੇ ਜਿਹੜੀ ਆ ਬੈਠੀ ਹੈ ਲਾਲ ਦਰਜ ਲਾਲ ਦਰਜ ਠੀਕ ਹੈ, ਇਹ ਤਾਂ ਨਾਲ ਇਹ ਵਿਚਾਰੀ ਬੋਲਦੀ ਨੀ, ਸਾਊ ਲੱਗ ਜਾਣੀ ਲੱਗ ਜਾਣੀ, ਕੋਈ ਨਾ।
ਲਵਾ ਦੇਣੀ ਤਾਂ ਵੀ।
ਕਹਿੰਦੇ ਇਹ ਵਿਚਾਰੀ ਸਾਊ ਦੀ ਵਾਰੀ ਆਊਗਾ।
ਆ।
ਚੱਲ ਜੀ, ਚਾਈ ਨੂੰ ਵੀ ਹੋ ਗਈ ਚੌਥੀ ਜੀ। ਅੱਛਾ, ਮੈਂ ਚੱਲੀ ਜਾਵਾਂ।
ਲਵਾਓ ਲਵਾਓ ਉਧਰ ਲੈ।
ਵਧੀਆ ਬਰਾਈ ਕੋ।
ਹੂੰ ਮੇਰਾ ਨਾਮ ਲਿਖ ਦੇ। ਹੂੰ।
ਲੋ ਜੀ, ਸਭ ਦੀ ਵਾਰੀ ਆ ਗਈ। ਜਸਮੀਨ, ਵਧੀਆ ਲੱਗੀ ਹੋਈ ਹੈ ਮਹਿੰਦੀ ਤਾਂ।
ਆਈਓ। ਰਵਿੰਦਰ ਦਾ ਨਾਮ ਲਿਖਾ ਲਾ ਕਿ ਰਹਿਣ ਦੋ?
ਲਿਖਾ ਲਈ।
ਕਹਿ ਕੇ ਭੇਜਿਆ ਮੈਨੂੰ, ਕਹਿੰਦਾ ਨਾਮ ਲਿਖਾ ਕੇ ਆਈ ਮੇਰੇ ਮਹਿੰਦੀ।
ਤੇ ਲਿਖਾ ਲਈ।
ਮੈਂ ਕਿਹਾ ਕੋਈ ਨੀ, ਮੈਂ ਕਿਹਾ ਹਲੇ ਮੈਂ ਕਿਹਾ ਮੈਂ ਕਿਹਾ ਮੈਂ ਸੋਚੂਗੀ ਲਿਖਾ ਮੈਂ ਕਹਿੰਦਾ।
ਨਾ ਨਾ, ਲਵਾ ਲਈ, ਲਵਾ ਲਈ।
ਕਿ ਲਿਖਾਣੀ ਹੈ। ਹਾਂ। ਚਾਚੀ, ਤੁਸੀਂ ਬੜੇ ਠੰਡੇ ਬੈਠੇ, ਕਿਆ ਗੱਲ?
ਨੰਬਰ ਲੱਗਣਾ ਮੇਰੇ ਤੇ ਬਾਅਦ।
ਅੱਛਾ, ਹਲੇ એનર્ਜੀ ਸੇਵ ਕਰਕੇ ਰੱਖ ਰਹੇ ਆ, ਦੇਖ ਲਓ।
ਤਾਂ ਹੀ ਕਿਹਾ ਮੈਂ ਉਹਨਾਂ ਨੂੰ ਆ ਜਾ ਫਿਰ ਹੁਣ।
ਉਹੀ ਤਾਂ ਹੈ। ਮਾੜਾ ਜਿਹਾ ਚਾਚੀ ਚੁਸਤੀ ਫੁਰਤੀ ਜੀ ਰੱਖ।
ਆਏ ਨਾ ਜਾਣਾ ਤਾਂ ਇਹਨਾਂ ਵੀ ਸਾਡੇ ਨਾਲ ਹੀ ਹੈ।
ਉਹੀ ਗੱਲ ਆ। ਮੈਂ ਥੱਕੀ ਜਾਂਦੀ ਇੱਧਰ, ਮੈਂ ਤਾਂ ਪਤਾ ਨਾ ਮੈਂ ਵਿਆਹ ਨੂੰ ਪਤਾ ਨਹੀਂ ਕਿਵੇਂ ਲਵਾ ਲਈ, ਮੈਨੂੰ ਆਏ ਰੱਖਣਾ ਔਖਾ ਹੋਇਆ ਪਿਆ। ਹਾਏ ਭਾਈ ਨੇ ਮਟੇਤੀ ਖਰਾਬ ਕਰਤੀ ਦੱਸ।
ਕੁਛ ਨਹੀਂ ਕਰਿਆ।
ਉਹਨਾਂ ਨੇ ਆਪੇ ਸੈੱਟ ਕਰ ਦੇਣੀ। ਕੀ ਖਾਂਦਾ?
ਗੁਲਾਬ ਜਾਮੁਨ।
ਕਹਿੰਦਾ ਲੈ ਲਓ।
ਭਰੀਆਂ ਵੀ ਰੱਖੀ ਜਾਂਦੀ ਆ।
ਦੇ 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 ਦੇ।
ਮੇਰੇ ਖਾਤਰ
ਦੇਖ ਤਾਂ ਸਹੀ।
ਨਾਲ ਸਾਗਨ ਹੋ ਜੂਗਾ।
ਖਿਲਾ ਦੋ, ਖਿਲਾ ਦੋ, ਕਰਾਓ ਭਾਈ ਮੂੰਹ ਮਿੱਠਾ।
ਲੈ ਪੁੱਤ ਓਏ, ਲੈ ਕੇ ਲੱਭ ਜੰਮਣ ਖਾ ਲੈ ਬੂਆ ਟਵਾੜਾ ਖਾ।
ਮੁੰਡੇ ਦੀ ਰਵਾਨਾ ਉਹਨੂੰ ਵੇਖ।
ਮੈਂ ਕਹਿੰਦਾ ਮੁੰਡੇ ਨੂੰ ਲਾਉਣਾ ਏ,
ਚਾਚੀ ਦੇ ਕਿੰਨੀ ਸੋਹਣੀ ਲੱਗਦੀ ਹੈ।
ਉਹਦੇ ਕੋਲ ਕੁੜੀ ਦੇ ਫਿਰ ਉਹ ਪੈ ਜਾਂਦੇ, ਉਹਨੂੰ ਪਤਾ ਨਹੀਂ ਲੱਗਦਾ।
ਨਾਈਸ।
ਆ ਚੱਕ ਲੈ ਕੁੜੀ ਦਾ, ਇਹ ਇਹ ਸੰਦੀਪ ਦਾ।
ਪਰਸ ਪਰਸ।
ਕੋਈ ਨਾ ਰੱਖ ਲੋ ਇੱਥੇ ਫੜ।
ਜਾ ਉਹਨੂੰ ਫੜਿਆ ਹੋਇਆ।
ਉਹ ਗੇਰ ਨਾ ਦਿਓ ਬਈ।
ਜਾ ਘੁੰਮੇ ਚਾਚੂ ਕੋਲ ਜਾ ਹੁਣ ਬਸ।
ਮੈਂ ਵੀ ਭੇਜਤੀ ਭਾਪੇ ਨੇ ਬਣਾਉਣ। ਯੂਟਿਊਬਰਾਂ ਨੇ ਮਾਰੇ ਸੀ। ਕਹਿੰਦਾ ਵੀਹ ਦੀਆਂ ਪੰਜਾਂ, ਪੰਜਾਹ ਦੀਆਂ।
ਹੂੰ ਰਵਿੰਦਰ ਆਰ ਏ। ਦਿਖਦਾ ਪਤਾ ਨਾ? ਗੁੱਡ।
ਜਾ ਕੇ ਮੈਂ ਸੁਣੀ ਉੱਤੇ।
ਸਹੀ ਗੱਲ ਆ, ਇਹ ਤਾਂ ਫਿੱਕੀ ਹੋਣ ਲੱਗ ਜਾਂਦੀ ਜਦ।
ਚੱਲ ਸਾਨੂੰ ਕੋਈ ਚੱਕਰ ਨਹੀਂ, ਫਿੱਕੀ ਹੋਵੇ ਚਾਹੇ ਗੂੜੀ ਹੋਵੇ, ਸ਼ਗਨ ਜੇ ਕਰਨਾ ਹੋਵੇ।
ਬੱਬਾ ਬੀ ਏ ਬੀ ਵਾਲਾ ਬੀ ਬॉय
ਰਾਜ ਦੀ ਗੱਲ।
ਆਈ ਐਨ। ਮੈਨੂੰ ਤਾਂ ਨਾਮ ਲਿਖਾਉਂਦੀ ਨੂੰ ਇਹ ਹੋਰੀ ਤਰ੍ਹਾਂ ਹੁੰਦਾ,
ਕਿਉਂ?
ਔਖਾ ਲੱਗਦਾ ਨਾਮ ਲਿਖਾਉਣਾ ਇੰਨਾ ਬੜਾ ਨਾ। D E R
ਹਰਮਨ ਜਾ ਬੁਲਾਈ ਜਾਂਦੇ।
E R.
ਇਹਦਾ ਕੀ ਰੀਬਨ ਕਿਵੇਂ ਖੋਲਿਆ ਰੀਤ ਨੇ?
ਇੱਧਰ ਵੀ ਲਿਖਦੀ ਬਿੰਦਾ ਬੀ
ਆਪਣੀ ਮਨ ਆਪਣੀ ਮਨ।
ਏ ਬੱਬੇ ਵਾਲਾ ਬੀ
ਮੈਨੂੰ ਕਹਿ ਕੇ ਕਹਿੰਦੀ ਮੈਂ ਲਾਉਣੀ ਆ, ਮੈਂ ਕਿਹਾ ਉਹਦੀ ਜੀ ਤੇ ਲਵਾ ਲਾ, ਰਮਨ ਦੀ ਜੀ ਤੇ। ਕਹਿੰਦੀ ਨਾ।
ਆਈ N D A A. ਇੱਧਰ ਚਾਚੀ ਨੂੰ ਦਿਖਾ ਦੇ ਮੜੀ ਜੋ। ਚਾਚੀ ਆਵੇ ਮਹਿੰਦੀ ਕਰ ਦੀ ਪਿੱਛੇ ਦੇ ਦੂਰ ਤੇ ਉਹਦੇ। ਚਾਚੀ ਕੋਲ ਪਿੱਛੇ ਦੇ ਹੱਥ ਦਿਖਾਇਓ, ਬਹੁਤ ਸੋਹਣੀ ਲੱਗੀ ਆ। ਠੀਕ ਆ। ਲੋ ਜੀ, ਆ ਗਏ ਜੀ ਅਸੀਂ ਅ ਮਹਿੰਦੀ ਲਵਾ ਕੇ। ਠੀਕ ਆ। ਇੱਧਰ ਮੰਮੀ ਦਾ ਅੱਜ ਪਾਰਾ ਹਾਈ, ਪਤਾ ਨਹੀਂ ਕਿਹੜੀ ਗੱਲ ਪਿੱਛੇ ਹੋਵੇ। ਮੇਰੀ ਮਾਸੀ ਪੰਨਵੇਂ ਬਸ ਖਿਜੀ ਜਾਂਦੀ ਮੇਰੀ ਮਾਸੀ ਨੂੰ।
ਇਹ ਬਸ ਇਹ ਨਾ ਉਹ ਕੰਮ ਹੋ ਗਿਆ, ਨਾਲੇ ਤਾਂ ਬੰਦੇ ਨੂੰ ਭੇਜ ਦੇਣਾ, ਬਾਅਦ ਚ ਜੁੱਤੀਆਂ ਮਾਰੀ ਜਾਂਦੀ।
ਨਾ ਕਿਉਂ ਭਾਈ, ਮੇਰੀ ਮਾਸੀ ਨੂੰ ਕਾਹਤੇ ਤੰਗ ਕਰਦੀ?
ਕੋਈ ਨਹੀਂ ਜੁੱਤੀਆਂ ਮਾਰਦਾ ਜੰਮਾ।
ਮਾਰੀ ਦੀ ਇਹ ਜੱਗੀ ਆਈਆਂ, ਜੱਗੀ ਨੇ ਮੈਨੂੰ ਇਹਨੇ ਚਾਹ ਦਾ ਘੁੱਟ ਨਹੀਂ ਦਿੱਤਾ, ਨਾ ਇਹਨੇ ਪਾਸਤਾ ਖਾਧਾ, ਨਾ ਇਹਨੇ ਮੈਨੂੰ ਪਾਸਤਾ ਦਿੱਤਾ।
ਮੈਂ ਦੇਖ, ਵਿਆਹ ਚੋਂ ਆਈਆਂ ਤੁਸੀਂ, ਭੁੱਖੀਆਂ ਆਈਆਂ।
ਆ ਦੇਖਿਆ,
ਗੱਲ ਵਿਆਹ ਚ ਹੋਣ ਦੀ ਨਹੀਂ ਹੈਗੀ, ਗੱਲ ਵਿਆਹ ਚ ਹੋਣ ਦੀ ਨਹੀਂ।
ਗੱਲ ਆਏ ਆ, ਤੁਸੀਂ ਤਾਂ ਵਿਆਹ ਦੇ ਵਿੱਚ ਬੜ ਬੜੀਆਂ ਬਾਲੋ ਸ਼ਾਹੀਆਂ ਖਾ ਕੇ ਆਈਆਂ।
ਤੈਨੂੰ ਰੋਕਿਆ ਤਾਂ, ਤੈਨੂੰ ਵੀ ਕਿਹਾ ਤਾਂ ਚੱਲ।
ਮੈਂ ਤਾਂ ਤੈਨੂੰ, ਮੈਂ ਆਪਣੇ ਘਰ ਜੋ ਮਰਜ਼ੀ ਬਣਾ ਕੇ ਖਾਵਾਂ, ਮੈਂ ਆਪਣੇ ਘਰ ਜੋ ਮਰਜ਼ੀ ਬਣਾ ਕੇ ਖਾਵਾਂ, ਤੁਸੀਂ ਕਾਹਦੇ ਮੰਗਦੀਆਂ?
ਨਾ ਨਾ, ਸਾਡਾ ਘਰ ਨਹੀਂ
ਮੈਂ ਤਾਂ ਕਿਹਾ ਨਹੀਂ।
ਵੈਰੀ ਗੁੱਡ, ਵੈਰੀ ਗੁੱਡ।
ਕਹਿਣਾ ਭਾਵ ਕਿਆ।
ਮੈਂ ਬਹੁਤ ਵਾਰੀ ਦੇਖਿਆ ਜਦ ਮਾਸੀ ਬਣਾ ਕੇ ਖਾ ਲੈਂਦੀ, ਤੁਸੀਂ ਕਹਿੰਦੇ ਹੁੰਦੇ ਤੇ ਹਾਏ ਮੈਨੂੰ ਨਹੀਂ ਰੱਖੀ ਚੀਜ਼।
ਇੱਕ ਪਹਿਲੀ ਦਾ ਨੰਬਰ ਇਹ ਇਹ ਕਰਨ ਨੂੰ ਬਣਾਇਆ ਤਾਂ ਥੋੜਾ ਜਿਹਾ ਪਾਸਤਾ, ਠੀਕ ਆ
ਹੂੰ ਹੂੰ
ਤੈਂ ਖਾਧਾ ਨਹੀਂ, ਤੈਂ ਖਾਧਾ ਨਹੀਂ, ਇੱਕ ਵਾਰ ਖਾ ਦਿੱਤਾ,
ਹੈ।
ਇਹ ਮੰਮੀ ਆਏ ਕਿਉਂ ਨਹੀਂ ਕਹਿੰਦੀ ਮੈਂ ਹੁਣ ਬਣਾ ਦਿੰਦੀ ਆ?
ਖਾਧਾ ਨਹੀਂ।
ਆਏ ਕਿਵੇਂ ਬਣਾ ਦੂੰਗੀ ਜਦ ਹਾਏ ਹੋ ਨਹੀਂ,
ਮੈਂ ਜੇ ਜਾਸਮੀਨ ਇਹ ਕਹਿੰਦੇ ਰਾਤ ਨੂੰ ਪਾਸਤਾ ਬਣਾ ਦੇ, ਸਾਲੇ ਨੂੰ ਰਾਤ ਨੂੰ ਵੀ ਪਾਸਤਾ ਬਣਾ ਕੇ ਦਿੱਤੀਆਂ।
ਜਦ ਹਾਏ ਹੋ ਨਹੀਂ ਕਿਵੇਂ ਬਣਾਊਗਾ?
ਐ ਜਦੋਂ ਦੋ ਪੈਕਟ ਲੈ ਕੇ ਸਾਰੇ ਤੋੜ ਖਾ ਕੇ ਟਾਇਰ ਸਾਰੇ ਆਏ ਸਿਆਪਾ ਪੈ ਗਿਆ। ਲਿਆਉਣ ਨੂੰ ਸੰਦੀਪ ਹੈ, ਰੋਪੜ ਖਾਣ ਵਿੱਕੀ ਨੂੰ ਛਿੱਤਰ ਸੰਦੀਪ ਹੈ, ਖਾਣ ਨੂੰ ਸਾਲੇ ਦੇ ਢਿੱਡ ਹੈ। ਸੁਖਬੀਰ ਜਾਸਮੀਨ ਤੇਰੇ ਮਗਰੋਂ ਤਾਂ ਮੇਰੇ ਤੇ ਬਹੁਤ ਅਤਿਆਚਾਰ ਕਰਦੇ।
ਮੰਮੀ ਇਹ ਕੰਮ ਗਲਤ ਆ।
ਕਈ ਵਾਰ ਤਾਂ ਇਹਨਾਂ ਦਾ ਇੰਨਾ ਹੌਲ ਉੱਠਦਾ, ਮੈਨੂੰ ਜੋਮੈਟੋ ਤੇ ਵੀ ਆਰਡਰ ਕਰਨਾ ਪੈਂਦਾ ਪਾਸਤਾ। ਇੱਕ ਦਿਨ ਮੈਂ ਨੌ ਵਜੇ ਕਰਿਆ ਨਾ, ਬਾਅਦ ਚ
ਬੱਲੇ,
ਰਾਤ
ਵਿੱਕੀ ਤੇ ਤੇ ਤਾਂ ਹੀ ਨੀ ਤੀ ਰੋਟੀ ਖਾਣੀ ਅੰਦਰ ਨੂੰ ਕਿ ਮੈਨੂੰ ਅੰਦਰ ਦੀ ਜੋ ਪਾਸਤਾ ਮੰਗਾਇਆ ਹੋਇਆ ਤੇ ਮੇਰੇ ਜੁੱਤੀਆਂ ਪਾਈਆਂ ਦੁੱਗਣੀਆਂ।
ਕੋਈ ਨਾ,
ਐਂ ਕਰੂੰਗੇ ਅੱਜ ਸ਼ਾਮ ਨੂੰ ਮਾਸੀ ਨੂੰ ਮੈਂ ਤੇ ਰਵਿੰਦਰ ਲੈ ਜੂੰਗੇ, ਮਾਸੀ ਨੂੰ ਖਿਲਾ ਲਿਆਉਂਗੇ ਪਾਸਤਾ।
ਹਾਂ ਠੀਕ ਆ, ਸਾਨੂੰ ਪੈਕ ਕਰਾ ਲਿਓ।
ਹਾਂ ਲਿਆ ਦੇ ਤੁਹਾਨੂੰ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਮਾਸੀ, ਜਿਹੜੀ ਚੀਜ਼ ਨੂੰ ਆਪਾਂ ਨੇ ਹੱਥ ਰੱਖਤਾ ਆਪਾਂ ਨੇ ਉਹੀ ਖਾ ਕੇ ਆਉਣੀ ਆ।
ਠੀਕ ਆ, ਖਾਏ
ਨਾ ਬਈ, ਮੇਰਾ ਜਿਉਂਦਾ ਰਹੇ ਜਵਾਈ, ਜਿਉਂਦੀ ਰਹੇ ਕੁੜੀ।
ਹੂੰ
ਮੈਂ ਇਹਨਾਂ ਨੂੰ ਖਿਲਾਉਣਾ ਸਾਂ ਕੇ ਮੈਂ ਇਹਨਾਂ ਦਾ ਖਾਣਾ ਉਦੋਂ ਵੀ
ਨਾ,
ਫੇਰ ਕੀ ਲੈ ਨਾ
ਬਥੇਰਾ ਕੁਛ ਖਿਲਾਤਾ ਮੈਨੂੰ ਇਹਨਾਂ ਨੇ।
ਖਾਣਾ ਵੀ ਆ, ਖਿਲਾਉਣਾ ਵੀ ਆ।
ਖਲੋਣਾ ਵੀ ਹੈ ਤੇ ਤੈਨੂੰ ਮਾਸੀ ਥੋੜੀ ਅਸੀਂ ਤੈਨੂੰ ਸਹੇਲੀ ਮੰਨਦੇ ਆ।
ਹਾਂ
ਉਹ ਵੀ ਤਾਂ ਜਦੇ ਕੋਈ ਕੰਮ ਨਹੀਂ ਹੁੰਦਾ, ਮਾਸੀ ਨੂੰ ਫੋਨ ਕਰ, ਮਾਸੀ ਦੀ ਸਲਾਹ ਲੈ ਲਾ, ਮਾਸੀ ਦੀ ਲੈ ਲਾ, ਮਾਸੀ ਨੇ ਸਮਝ ਜਾਣਾ।
ਹਾਂ,
ਆਇਓ ਕਹਿੰਦਾ ਤਾਂ ਬਸ ਤੇ ਇੱਕੋ ਡਾਇਲੌਗ ਹੁੰਦਾ।
ਮਾਸੀ ਨੂੰ ਨਾ ਬੁਲਾਇਆ ਕਰ ਬਾਬਾ ਕੋਈ।
ਆ ਦੇਖ, ਇਹਦੇ ਤੇਰੇ ਹੁਣ ਦੇਖ, ਇੱਕ ਨਾ ਬੰਦੇ ਨੂੰ ਖੁਸ਼ੀ ਹੁੰਦੀ ਹੈ ਵੀ ਮੇਰੀ ਕੋਈ ਚੱਲ ਦਰਾਣੀ ਦਾ ਕਰਦਾ ਹੈ, ਮੇਰੀ ਭੈਣ, ਮੇਰੀ ਭੈਣ ਸਮਝਦੇ ਹੈ ਵੀ ਮੇਰਾ ਕਰਦੇ ਆ ਕੋਈ। ਇਹਨੂੰ ਪਤਾ ਜੱਲੀ ਸੁਣਦੀ ਆ, ਇਹ ਵੀ ਇਹਦੇ ਗੁਣ ਗਾਈ ਜਾਂਦੇ ਸਾਰੇ, ਮੇਰਾ ਕੋਈ ਕਹਿੰਦਾ ਹੀ ਨਹੀਂ।
ਇਹ ਤੂੰ ਮੇਰੀ ਭਾਵਨਾਵਾਂ ਨੂੰ ਨਹੀਂ ਸਮਝ ਸਕਦੀ ਸੰਦੀਪ ਕੁਰੇ।
ਮੈਂ ਤੂੰ ਹੁਣ ਕਾਹਤੇ ਕਹਿੰਦੀ ਆ ਮਾਛੀ ਮਾਛੀ ਕਰੀ ਜਾਂਦੇ ਆ।
ਇਹ ਮੈਨੂੰ ਤਾਂ ਮਨ
ਵਿੱਕੀ ਮੈਂ ਕਰ ਸਕਦੀ, ਵਿੱਕੀ ਵੀ ਕਹਿੰਦਾ ਹੁੰਦਾ ਦਸ ਮਿੰਟ ਕਹਿੰਦਾ ਨਹੀਂ ਸਾਡੀ ਮਾਸੀ ਆ।
ਮੈਨੂੰ ਖੁਸ਼ੀ ਖੁਸ਼ੀ ਵੀ ਕਈ ਵਾਰ ਬਹੁਤ ਹੁੰਦੀ ਆ। ਸੋਚ ਕੇ ਦੇਖ ਮਨ ਵਿੱਚ ਰਾਤ ਨੂੰ ਸੁੱਤੀ ਪਈ ਪਈ ਤੇ ਜਦੇ ਅੱਖ ਖੁੱਲ ਜਵੇ, ਜੈਸਮੀਨ ਵੱਲ ਦਿਮਾਗ ਜਾ ਪਵੇ ਵੀ ਫਿਰ ਮੈਨੂੰ ਖੁਸ਼ੀ ਜੀ ਵੀ ਇਸ ਗੱਲ ਦੀ ਹੁੰਦੀ।
ਹਾਂ
ਹੁਣ ਤੂੰ ਪੁੱਛੂਗੀ ਖੁਸ਼ੀ ਕਾਹਦੀ ਹੁੰਦੀ ਆ?
ਕਾਦੀ
ਹਾਂ, ਖੁਸ਼ੀ ਕਰਦੀ
ਖੁਸ਼ੀ ਮੈਨੂੰ ਆਈ ਹੁੰਦੀ ਆ ਵੀ ਕੱਲ ਕਲਾਉਣ ਨੂੰ ਚੱਲ ਪ੍ਰਮਾਤਮਾ ਜਾਣਾ ਤਾਂ ਸੱਚ ਆ ਵੀ ਮੈਂ ਚਲੇਗੀ ਤਾਂ ਮੇਰੇ ਨਿਆਣਿਆਂ ਨੂੰ ਪੁੱਛਣ ਜੋਗੀ ਹੈਗੀ ਤਾਂ ਹੈਗੀ ਆ ਪਿੱਛੇ, ਇੰਨਾ ਕੁ ਤਾਂ ਹੈਗਾ।
ਰੀਤ ਨੂੰ ਉਹਨੂੰ ਵੀ ਹੋਣਾ ਮਾੜਾ ਮੋਟਾ ਵੀ ਜੇ ਮੈਂ ਚਲੇ ਗਈ ਰੀਤ ਨੂੰ ਪੁੱਛਣ ਜੋਗੀ ਮੰਮੀ ਬੈਠੀ ਆ।
ਨਾ। ਮੈਂ ਸੋਚਦੀ, ਮੈਂ ਮੈਂ ਸੁਣੋ, ਮੈਨੂੰ ਪਤਾ ਕਿ ਹੈ ਜੇ ਮੈਂ ਚਲੇਗੀ ਰੱਬ ਤੋਂ, ਮੈਨੂੰ ਇਹਦੇ ਤੇ ਨਹੀਂ ਉਮੀਦ, ਮੈਨੂੰ ਆਪਣੀ ਕੁੜੀ ਤੇ ਉਮੀਦ ਹੈ ਵੀ ਉਹਨੇ ਨਾਲ ਲੈ ਲੈਣੀ ਗੋਦ।
ਲੈ ਮੈਂ ਰੱਖ ਲੈਣੇ, ਮੈਨੂੰ ਨਹੀਂ ਹੈਗਾ ਕਿਸੇ ਦਾ ਵੀ।
ਅੱਜ ਇੱਕ ਤੀਵੀਂ ਕਹਿੰਦੀ ਇਹਨੂੰ, ਕਹਿੰਦੀ ਇਹ ਤੇਰੀ ਕੁੜੀ ਆ,
ਕਹਿੰਦੀ ਮੈਂ ਤੇਰਾ ਚੂੜਾ ਨਹੀਂ ਦੇਖਿਆ ਕਿਉਂਕਿ ਸ਼ੁਭ ਮੇਰੇ ਕੋਲ ਨੂੰ ਆਏਗੀ ਨਾ ਤਾਂ ਕਰਕੇ।
ਕੋਈ ਨਾ। ਹਾਂ,
ਇਹਦੇ ਕੋਲੇ ਰਹੀ ਆ ਉਹ। ਦੀਦੀ ਦੀਦੀ ਬਸ ਦੀਦੀ ਦੀਦੀ ਦਾ ਤਾਂ ਉੱਥੇ ਸਾਰੇ ਕਰ ਅੱਖ ਨਹੀਂ
ਉਹ ਬੜੀਆਂ ਭੈਣਾਂ ਮਾਮਾ ਵਰਗੀਆਂ ਹੁੰਦੀਆਂ।
ਹਾਂ
ਖੋਲਦੀ ਉਹ ਬੈੱਡ ਤੇ, ਪਾਰਟੀ ਲਊਗੀ ਫੂਲ ਜਾਣਾ ਦੀਦੀ ਕੋ ਜੀਜੂ ਕੋ।
ਆ ਹੁਣ ਹੁਣ ਪਾਪਾ ਜੀ ਨੂੰ ਪਤਾ ਕਿਆ ਕਹਿੰਦੀ ਤਾਈ ਨੂੰ, ਕਹਿੰਦੀ ਹੁਣ ਮਾਲਾ ਨੂੰ ਰਹਿਣ ਤੇ ਫੂਲ ਨੂੰ ਚੱਲ ਕੋਈ ਨਾ, ਕਹਿੰਦੀ ਫਿਰ ਮੈਨੂੰ ਇਹਨਾਂ ਨੇ ਲੈ ਕੇ ਨਹੀਂ ਜਾਣਾ ਹੈਗਾ ਇਹ ਹਸੇ।
ਹਾਂ, ਫਿਰ ਉਹ ਹੱਸੇ ਨਾ। ਹਾਂ
ਮੰਮੀ ਕਹਿੰਦੀ, ਤਾਈ ਕਹਿੰਦੀ ਕਹਿੰਦੀ ਵੀ ਐਂ ਕਰੂੰਗੇ ਵੀ ਪੀਜ਼ਾ ਫਿਰ ਅਸੀਂ ਖਾ ਲੂੰਗੇ। ਨਾ ਮੇਰਾ ਜੀਜੂ ਮੈਨੂੰ ਲੈ ਕੇ ਆਊਗਾ, ਤੁਹਾਨੂੰ ਨਹੀਂ।
ਹਾਂ, ਕਿਸੇ ਨੂੰ ਕਹਿਣ ਨਹੀਂ ਦਿੰਦੀ ਵੀ ਤੇਰਾ ਮੇਰਾ ਜੀਜੂ ਨਹੀਂ ਹੈਗਾ।
ਦੇਖ ਲੈ ਜਸ਼ਨ ਕਹਿਣ ਲੱਗ ਗਈ, ਕਹਿੰਦੀ ਕਹਿੰਦੀ ਵੀ ਲੈ ਵੀ ਜੀਜੂ ਦਾ ਫੋਨ ਆਉਂਦਾ, ਇਹ ਤੂੰ ਜੀਜੂ ਕਾਤੇ ਕਹਿੰਦੀ ਹੈ?
ਜਸ਼ਨ ਕਹਿਣ ਲੱਗ ਗਈ,
ਕਹਿੰਦੀ ਹੈ ਮੇਰਾ ਜੀਜੂ ਆ। ਐਂ ਲੜਦੀ ਦੇਖ ਲੈ ਸਾਰਿਆਂ ਨਾਲ ਉਹ।
ਹਾਂ, ਹੋ ਜਾਂਦਾ। ਇੱਕੜੇ ਆ ਗੱਲ ਜੀਜੂ ਦੀ ਗੱਲ ਯਾਦ ਆ ਗਈ। ਇੱਕ ਵਾਰ ਬੋਬੀ ਨਾ ਪੌੜੀਆਂ 'ਤੇ ਖੜਾ, ਬੋਬੀ ਪੌੜੀਆਂ 'ਤੇ ਖੜਾ, ਸਿਮਰਨ ਬੋਲਦਾ, ਕਹਿੰਦਾ ਫੁੱਫੜ ਆ ਗਿਆ, ਫੁੱਫੜ ਆ ਗਿਆ ਨਿਆਣਿਆਂ ਦੇ। ਉਹ ਕਹਿੰਦਾ ਤੇਰਾ ਫੁੱਫੜ ਥੋੜੇ, ਮੇਰਾ ਫੁੱਫੜ ਆ। ਉਹਨੂੰ ਆਇਆ ਵੀ ਮੈਂ ਹੀ ਫੁੱਫੜ ਕਹਿਣਾ ਬਸ ਮਲਕੀਤ ਨੂੰ, ਤੇਰਾ ਫੁੱਫੜ ਥੋੜਾ ਕਹਿੰਦਾ, ਤੇਰਾ ਫੁੱਫੜ ਆ।
ਉਹ ਮੇਰੀ ਰੀਤ ਕਹਿੰਦੀ ਆ ਵੀ ਮੇਰਾ ਜੀਜਾ ਹੀ ਆ, ਬਾਕੀਆਂ ਦਾ ਜੀਜਾ ਨਹੀਂ।
ਹਾਂ,
ਬਸ ਹੋਰ ਕਿਸੇ ਦਾ ਹੈ ਨਹੀਂ, ਦੇਖ ਲਓ।
ਨਿਆਣਿਆਂ ਨੂੰ ਹੁੰਦਾ ਇਹ।
ਨਹੀਂ, ਉਹਦਾ ਨਾ ਪਿਆਰ ਜਿਹਾ ਪੈ ਗਿਆ ਰਵਿੰਦਰ ਨਾਲ,
ਉਹ ਨਾਲੇ ਪਤਾ ਕਿਆ,
ਰਵਿੰਦਰ ਨਾਲ ਨਹੀਂ ਹਲੇ ਇੰਨਾ ਪਿਆਰ ਜਿੰਨਾ ਬੜੇ ਭਾਜੀ ਨਾਲ ਪਿਆ ਨਾ ਪਿਆਰ।
ਬੱਚਾ, ਮੇਰੀ ਗੱਲ ਸੁਣ,
ਪਰ ਸਾਡੇ ਤਾਂ ਸਾਹਮਣੇ ਰਵਿੰਦਰ ਦੇ ਗੁਣ ਗਾਉਂਦੀ ਆ।
ਅੱਛਾ
ਬੱਚਾ ਤਾਂ ਪਿਆਰ ਦਾ ਭੁੱਖਾ ਹੀ ਹੁੰਦਾ। ਜਿੱਥੇ ਮਾੜਾ ਜਿਹਾ ਪਿਆਰ ਕਰਨ ਹੋ ਗਿਆ ਬਸ ਉੱਥੇ ਨਿਆਣਾ ਹੋ ਲੈਂਦਾ।
ਹਮ ਮੰਮੀ ਉਹਦੇ ਸ਼ੁਭ ਨੇ ਘਰ ਨੂੰ ਜਾਣਾ, ਬੜੇ ਭਾਜੀ ਲੱਭਦੀ ਆ। ਜਿੱਦਣ ਮਾਸੀ ਗਈ ਤੀ ਉਹਨੂੰ ਨੂਰ ਨੂੰ ਦਵਾਈ ਦਵਾਉਣ, ਉਹ ਮੈਨੂੰ ਪੁੱਛੀ ਗਈ ਦੂਜਾ ਜੀਜੂ ਕਿੱਥੇ ਆ, ਦੂਜਾ ਜੀਜੂ ਕਿੱਥੇ ਆ।
ਅੱਛਾ, ਚੱਲ ਕੋਈ ਨਾ।
ਆਇਓ ਕਰੀ ਗਈ ਦੇਖ ਲੈ ਮੇਰੇ ਕੋਲ। ਹੂੰ
ਆਹ ਕਿਹੜਾ ਜੀਜੂ ਆ ਗਿਆ ਹੁਣ?
ਚਾਚਾ ਲੱਗਦਾ।
ਹਾਂ ਹਾਂ ਹਾਂ,
ਇਹਨੇ ਸੂਟ ਤਾਂ ਦਿਖਾ ਦੇ ਮਾਸੀ, ਕਿਹੜੇ ਸਵਾ ਕੇ ਲੈ ਕੇ ਆਈ ਆ?
ਮਾਸੀ ਤਾਂ ਸੂਟਾਂ ਨਹੀਂ ਲਾਈਨ ਲਾਈ ਪਈ ਆ।
ਟਾਟਾ।
ਸਤਿ ਸ੍ਰੀ ਅਕਾਲ ਜੀ।
ਨਾ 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 ਨਾ।
ਕਿਆ ਕਰਦੀ ਹੁਣ ਤੂੰ? ਦੇਖ ਲਾ, ਆਪਣੇ ਕੱਢ ਪਹਿਲਾਂ, ਆਪਣੇ ਆਪਣੇ ਕੱਢ ਪਹਿਲਾਂ।
ਮੇਰਾ ਤਾਂ ਇੱਕ ਆਹ, ਮੈਂ ਇਹਨੂੰ ਕਿਹਾ ਤਾਂ ਨਾ ਸਵਾ, ਪਰ ਇਹ ਹਟੀ ਨਹੀਂ।
ਹਾਂ
ਆ ਲਓ ਜੀ, ਆ ਸਭ ਤੋਂ ਪਹਿਲਾਂ ਮੇਰਾ ਦੇਖ ਲਓ। ਲੈ ਆ ਲੈ,
ਕਿੰਨਾ ਸੋਹਣਾ ਸੂਟ ਆ, ਕਿੱਥੇ ਨੂੰ ਪਾਉਣਾ ਤੁਸੀਂ ਇਹ?
ਬਸ ਲੂਟਾ ਦੇਤਾ।
ਘਰੇ ਪੈ ਜਾ।
ਦੇਖਿਆ ਕਿਆ ਬੋਲੀ ਜਾਂਦੀ ਹੈ।
ਮੰਮੀ ਐ ਨਹੀਂ ਕਰੀਦਾ, ਇੱਕ ਮਾਸੀ ਨੇ ਸਵਾਇਆ ਤੁਹਾਨੂੰ, ਇੱਕ ਤੁਸੀਂ ਐਂ ਕਰਦੇ ਹੋ।
ਲੂਣ ਦਾ ਮਤਲਬ ਕਿ ਮੈਨੂੰ ਵੀ ਸਵਾਤਾ। ਇੱਕ ਆ ਸੂਟ ਮਾਸੀ ਦਾ,
ਇਹਦੇ ਵੀ ਸਾਈਡ ਤੋਂ
ਸ਼ੁਭ ਸਾਈਡ ਹੋਈ।
ਇਹ ਇੱਕ ਆ ਸੂਟ ਮਾਸੀ ਦਾ,
ਹੁਣ ਇਹਨੇ ਨਾਂ ਲੈ ਲੈ ਕੇ ਦੱਸਣੇ ਆ।
ਇਹ ਇੱਕ ਆ ਸੂਟ ਮਾਸੀ ਦਾ।
ਆ ਵੀ ਕਿੰਨਾ ਸੋਹਣਾ ਰੰਗ ਆ।
ਉਹ ਚੁੰਨੀ ਆ,
ਹਾਂ, ਉਹਦੇ ਨਾਲ ਵੀ। ਹਾਂ, ਚੁੰਨੀ ਮਾਸੀ ਦੀ ਆ ਵੀ ਚੁੰਨੀ ਆ ਮਾਸੀ ਦੀ ਹੈ।
ਹੂੰ।
ਇੱਕ ਆ ਸੂਟ ਮਾਸੀ ਦਾ, ਇੱਕ ਆ ਸੂਟ
ਇਹ ਪੁਰਾਣਾ ਹੀ ਹੋਊਗਾ।
ਆਹ ਗ੍ਰੀਨ ਜਿਹਾ ਕਿੰਨਾ ਸੋਹਣਾ ਮਾਸੀ ਆਹ।
ਮਾਸੀ ਦਾ,
ਇਹ ਪਾ ਹੁਣ ਮੈਂ ਲੋਟ ਕਰਾਇਆ ਇਹ।
ਵਿਆਹ ਨੂੰ ਪਾਊਗੀ।
ਅੰਬਾਲੇ ਤੇ ਲਿਆਂਦਾ ਤਾਂ ਜਿਹੜਾ ਵਿਆਹ ਨੂੰ ਹੋਣਾ।
ਅੱਛਾ ਉਹ ਹੈ।
ਇੱਕ ਆ ਸੂਟ ਮਾਸੀ ਦਾ,
ਹੁਣ ਮਾਸੀ ਵਿਆਹ ਨੂੰ ਕਿਹੜਾ ਪਾਉਣਾ ਹੈ?
ਆ ਲੈਸ ਉਧੜ ਗਈ।
ਵਿਆਹ ਨੂੰ ਮਾਸੀ ਆ। ਨਹੀਂ ਨਾ, ਲੈਸ ਨਹੀਂ ਚੜਾਈ, ਡੋਰੀ ਆ।
ਡੋਰੀ ਆ ਡੋਰੀ।
ਮੈਂ ਆਹ ਪਾਣਾ ਵਿਆਹ
ਵਿਆਹ ਨੂੰ ਮਾਸੀ ਆ ਪਾਊਗੀ।
ਕੱਲੂ
ਜਿਹੜਾ ਦੀਦੀ ਨੇ ਦਵਾਇਆ ਹੈ।
ਕੱਲੂ।
ਕੱਲ ਨੂੰ ਮਾਸੀ ਹੈ ਨਾ, ਜਦੋਂ ਮਰਜ਼ੀ ਪਾ ਲਵੇ।
ਕੱਲ ਨੂੰ ਮੈਂ ਉਹ ਪਾਉਂਗੀ ਜਿਹੜਾ ਤੇਰੇ ਵਾਲੇ ਜਾਗੋ ਵਾਲਾ।
ਅੱਛਾ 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 ਅੱਛਾ
ਜਾਣ ਲੱਗੇ ਜਾਂ ਵਿੱਚ ਕੋਈ ਵੀ ਪਾ ਲਾ।
ਅੱਛਾ ਅੱਛਾ, ਆ ਪਿੱਛੇ ਪਿੱਛੇ ਹੋ ਜਾ ਪੀਸ਼।
ਐਨੇ ਵਧੀਆ ਸੂਟ ਮਾਸੀ ਦੇ।
ਹੂੰ।
ਬਾਕੀ ਕਿਹੜਾ ਮੈਂ ਲੈਣਾ, ਕਿਹੜਾ ਤੈਂ ਲੈਣਾ, ਉਹ ਤਾਂ ਪਤਾ ਲੱਗ ਗਿਆ।
ਸਾਰੇ ਮਾਸੀ ਨੇ ਇਹ।
ਹੋਰ
ਮਾਸੀ ਦੱਸ ਦੇ।
ਹੋਰ
ਜਿਹੜੀ ਭੈਣ ਤੀ ਨਾ ਆਪਣੀ, ਇੱਕ ਭੈਣ ਤੀ ਕੈਨੇਡਾ ਤੋਂ, ਉਹਨਾਂ ਨੇ ਇਹ ਗਿਫਟ ਕਰਿਆ ਸੂਟ।
ਹੂੰ। ਅੱਛਾ, ਨਹੀਂ ਨਹੀਂ ਠੀਕ ਆ, ਮੈਨੂੰ ਉਹ ਤੇ ਕੋਈ ਚੱਕਰ ਨਹੀਂ। ਮੈਨੂੰ ਸੱਚੀ ਗੱਲ ਤਾਂ ਦੱਸੋ ਮੰਮੀ ਦਾ ਸੂਟ ਕਿਹੜਾ?
ਮੰਮੀ ਦੇ ਦੋ ਤਿੰਨ ਦਾ ਸੂਟ ਆਏ ਨਹੀਂ, ਬਸ ਮੰਮੀ ਦਾ ਆਇਆ, ਬਾਕੀ ਦੋ ਦਿੱਤੇ ਹੋਏ ਆ, ਆਏ ਨਹੀਂ।
ਆ ਵੇ
ਹੁਣ ਫੋਨ ਕਰਨਾ ਪੈਣਾ।
ਇੱਕ ਤਾਂ ਦਿੱਤਾ ਹੋਇਆ ਠੰਡ ਜਾਂ ਚੜੀ ਹੋਤੀ ਜੱਦਾ ਪਹਿਲਾਂ ਤਾਂ ਦਿੱਤਾ ਹੋਇਆ।
ਹੂੰ। ਮਾਸੀ ਚਾਚੇ ਦਾ ਨਾਮ ਕਿੱਥੇ ਲਿਖਾਇਆ ਦਿਖਾ।
ਲਿਖਾਇਆ ਨਹੀਂ।
ਦੇਖ ਲੈ, ਜਮਾ ਨਹੀਂ ਪਿਆਰ ਕਰਦੀ ਸਾਡੇ ਚਾਚੇ ਨੂੰ।
ਸਵੇਰ ਤੋਂ ਲੜਾਈ ਹੋਈ ਹੈ ਨਹੀਂ।
ਆਏ ਤਾਂ ਮੇਰਾ ਰਵਿੰਦਰ ਨਾਲ ਜੁੱਧ ਲੜ ਕੇ ਹਟਿਆ ਤਾਂ ਸਵੇਰੇ।
ਤੂੰ ਦੱਸ ਕਰੀ ਜਾ ਤੂੰ ਨਾ ਲੈ
ਜ਼ਰੂਰੀ ਹੈ ਕਿ ਮਹਿੰਦੀਆਂ ਨਾਲ ਪਿਆਰ ਦਿਖਾਉਣਾ ਵਾ?
ਬਿਲਕੁਲ ਦੋ ਵੀ ਕਿਸੇ ਹੋਰ ਦਾ ਨਾਂ ਲੈ ਲੈਂਦੇ, ਮੇਰਾ, ਸ਼ੁਭ ਦਾ, ਕਰਨ ਦਾ, ਆਪਣਾ, ਉਹਦਾ ਤਾਂ ਲਿਖਾ ਵੀ ਲੈਂਦੀ।
ਹੂੰ।
ਕਿਹਦਾ ਨਾਂ ਲੱਤਾ? ਵਿੱਕੀ ਦਾ।
ਮਾਸੀ
ਵਿੱਕੀ ਦਾ ਨਾਂ ਥੋੜਾ ਲਿਖਾਉਣਾ ਤੇ ਮੇਰਾ ਲਿਖਾਉਂਦੀ।
ਨਾਮ ਲਿਖਣ ਨਾਲ ਪਿਆਰ ਥੋੜਾ ਜਿਹਾ ਹੁੰਦਾ ਹੁੰਦਾ।
ਆ ਹਾਏ,
ਹਾਏ ਹਾਏ, ਮਨ ਨੂੰ ਦਲਾਸਾ ਦੇ ਲਾ।
ਮਨ ਨੂੰ ਤਾਂ ਰਾਤ ਤਾਂ ਗੱਲ ਹੀ ਨਹੀਂ ਕੋਈ।
ਕੋਈ ਨਾ, ਮੈਂ ਇਹਨਾਂ ਨੂੰ ਲਵਾਰੀ 'ਚ ਰੱਖ ਲੈਣਾ, ਰਹਿਣ ਦੋ ਬੈੱਡਾਂ 'ਚ।
ਬਾਦ ਮਾਂ ਕਹੂਗੀ ਕੱਢ ਲੈ।
ਲੈ
ਆ Sukho_bhanji ਕੱਟ ਕੇ ਸੰਦੀਪ ਲਿਖਿਆ ਵਾ।
ਇਹ ਨੇ ਇੱਕ ਸੂਟ ਲਿਆ ਮੇਰੇ ਤੇ। ਉਹ
ਮੈਨੂੰ ਲੱਗਦਾ ਇਹ ਟੇਲਰ ਨਹੀਂ ਕਰਤਾ,
ਨਾ ਪਾਤੀ ਵੀ ਨਹੀਂ ਉਹਦੇ ਚੜੇ ਹੋਣਾ।
ਉਹ ਟੇਲਰ ਨਹੀਂ ਕਰਤਾ ਹੋਣਾ ਵੀ ਇਹ ਸੰਦੀਪ ਭੈਣ ਦਾ।
ਹਾਂ ਹਾਂ ਹਾਂ, ਲੈ ਫੜੇ, ਚੱਲ ਹੋ ਗਏ ਥੱਲੇ।
ਮਾਸੀ ਜਿਹੜੀ ਆਹ ਰੈੱਡ ਜੇ ਕਲਰ ਦੀ ਚੁੰਨੀ ਹੈ ਕਿਹੜੇ ਸੂਟ ਨਾਲ ਦੀ ਆ?
ਸੂਟ ਕਮੀਜ਼ ਹੈ, ਇਹਦੇ ਨਾਲ ਮੋਢੇ ਗਿਰੀ ਜਾਂਦੇ ਆ।
ਸੂਟ ਆ ਇਹ।
ਮਾਸੀ ਰਾਤ ਨੂੰ ਤੂੰ ਆਹ ਪਾ ਲਈ ਦੇਖੀ, ਅੰਨਾ ਤਾਂ ਸੋਹਣਾ ਲੱਗਣਾ ਆਹ ਵਾਲਾ
ਨਹੀਂ, ਮੈਂ ਇਹ ਉਹੀ ਪਾਉਂਗੀ ਤੇਰੇ ਜੱਗ ਵਾਲਾ।
ਚਮਕੀਲਾ ਜਿਹਾ।
ਹਾਂ, ਉਹ ਫਿਰ ਕਦ ਪੈਣੇ ਆ ਕੱਪੜੇ?
ਮੈਨੂੰ ਵੀ ਮੈਨੂੰ ਰਵਿੰਦਰ ਕਹਿੰਦਾ ਤਾਂ, ਪਰ ਮੇਰਾ ਦਿਲ ਨਹੀਂ ਕਰਿਆ। ਮੈਂ ਕਿਹਾ ਨਾ, ਮੈਂ ਭੜਕੀਲਾ ਜਿਹਾ ਨਹੀਂ ਪਾਉਣਾ ਚਾਹੁੰਦੀ।
ਨਹੀਂ, ਫਿਰ ਉਹ ਪੈਣੇ ਵੀ ਕਾਹਦਾ ਹੁਣ, ਜਾਗੋ ਜੁਗੋ ਤੇ ਪੈਣੇ।
ਮੈਂ ਤਾਂ ਰੀਤ ਦੇ ਵਿਆਹ ਨੂੰ ਊਂ।
ਜਦ ਤੱਕ ਕੋਈ ਸੂਟ ਹੋਣਾ ਮੇਰੇ ਕੋਲ, ਰੀਤ ਦੇ ਵਿਆਹ ਨੂੰ ਦੇਖ ਲਓ।
ਇਹ ਸੂਟ ਪਤਾ ਮਾਸੀ ਨੇ ਕਾਹਤੇ ਸਵਾਏ ਆ?
ਹੂੰ
ਸਰਪ੍ਰਾਈਜ਼।
ਹਾਂ ਆ ਕੋਈ
ਮਾਸੀ ਕਿਆ ਪ੍ਰੋਗਰਾਮ ਹੈ?
ਉਹ
ਘਬਰਾਈ ਮੇਰੇ ਨੂੰ ਨਾ ਚੱਕ ਦੇਣਾ ਦਿਮਾਗ ਤੇ।
ਮਾਸੀ ਸਾਡੀ ਚੱਲੀ ਹੈ ਜੀ ਕੈਨੇਡਾ ਨੂੰ।
ਆਏ ਹਾਏ ਹਾਏ ਹਾਏ, ਮਾਸੀ ਲਿਸਟ ਪਹਿਲੇ,
ਤੇਰੀ ਵੀ ਮਾਸੀ ਲੈਂਦੀ ਨੇ।
ਮਾਸੀ ਲਿਸਟ ਪਹਿਲੇ ਹੀ ਲੈ ਜੀ।
ਕੋਈ ਗੱਲ ਨਹੀਂ, ਜਿੱਦਣ ਮੇਰੇ ਨੂੰ ਰੱਬ ਨੇ ਸੱਚੀ ਗੱਲ ਸੁਣ ਲਿਆ, ਪੱਕਾ ਜੋ ਚੀਜ਼ ਮੰਗਾਉਂਗੀ ਉਹੀ ਲੈ ਕੇ ਜਾਊਂ।
ਮੈਂ ਕਹਿ ਤਾ ਨਾ ਤੈਨੂੰ, ਲੈ ਹੁਣ ਮੈਂ ਅ, ਸਰਸਰੀ ਗੱਲ ਕਹੀ ਤੀ ਨਾ, ਹੁਣ ਤੂੰ ਕੈਨੇਡਾ ਜਾਊਂਗੀ।
ਹਾਂ ਹਾਏ, ਫੇਰ ਕਹੂੰਗੀ ਜਾਇਆ ਹੀ ਆਪ ਕੱਲੀ ਹੈ ਵੇਲੜ
ਹਾਂ,
ਨਹੀਂ ਫਿਰ ਆਈ, ਫਿਰ ਆਈ, ਫਿਰ ਆਈ।
ਫਿਰ ਆਈ ਆਪ। ਆ ਮੈਨੂੰ ਆਉਂਦੀ ਨੂੰ ਕਹਿੰਦੀ ਫਿਰ ਆਈ ਹੁਣ।
ਇਹ ਤੂੰ ਆਏ ਕਹਿੰਦਾ ਵੀ ਮੈਂ ਜਾਤਾ ਆਵਾ ਇੱਕ ਵਾਰ ਕਹੇ ਨਹੀਂ ਕਹੇ ਕਿ ਮੇਰੇ ਕਹਿਣ ਦੇ ਨਾਲ ਕਿਆ ਹੋਣ ਲੱਗਿਆ।
ਕੋਈ ਨਾ ਜੀ, ਆਪਾਂ ਨਾ ਅੰਮ੍ਰਿਤਸਰ ਤੋਂ ਦਿੱਲੀ ਤੱਕ ਜਾ ਕੇ ਆਉਂਗੇ।
ਯਾਰ ਮੇਰਾ ਤਾਂ ਬਹੁਤ ਦਿਲ ਕਰਦਾ ਅੰਮ੍ਰਿਤਸਰ ਜਾਣ ਨੂੰ,
ਵਿੱਕੀ ਸਿੰਘ ਨੂੰ ਵੀ ਲੈ ਕੇ ਜਾਣਾ, ਚੱਲਾਂਗੇ ਇਕੱਠੇ।
ਚੱਲਾਂਗੇ ਉਧਰ।
ਹੈਂ ਦੀਦੀ
ਹੁਣ ਮੌਸਮ ਠੀਕ ਆ, ਫੇ ਗਾਂਹ ਗਾਂਹ ਗਰਮੀ ਚ ਕਿਆ ਕਰੋਗੇ ਤੁਸੀਂ?
ਰੱਜੀ ਦੀ
ਚੱਲੀਏ,
ਚੱਲੋ
ਜਾਓ
ਵਿਆਹ ਦੇਖ ਲਈਏ।
ਵਿੱਕੀ,
ਜਾਓ
ਰੱਜੀ ਦੀਦੀ ਵੀ ਕਹਿੰਦੇ ਜਾਣ ਨੂੰ, ਉਹਨੂੰ ਵੀ ਲੈ ਜਾਣਾ ਆਪਾਂ ਨੇ।
ਵਿਆਹ ਤੋਂ ਬਾਅਦ ਦੇਖ ਲਓ।
ਜਾਓ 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 ਜਾਓ, ਛੇਤੀ ਜਾਓ।
ਹਾਂ, ਹੁਣ ਮੌਸਮ ਫੇਰ ਵੀ ਵਧੀਆ।
ਉੱਥੇ ਇਸ਼ਨਾਨ ਤੁਸੀਂ ਕਰਕੇ ਆਉਣਾ, ਉਹ ਸਾਡੇ ਵਾਲਾ ਇਸ਼ਨਾਨ ਤਾਂ ਤੁਹਾਡੇ ਤੇ ਲੱਗਣ ਤੇ ਰਿਹਾ।
ਠੀਕ ਆ।
ਵਿੱਕੀ, ਇਸ਼ਨਾਨ ਕਰ, ਦੇਖ ਤੂੰ ਕਿੰਨੇ ਦੁੱਖ
ਮਾਸੀ
ਉਹ ਕਈ ਭੈਣਾਂ ਨੇ ਦੀਦੀ ਫੋਨ ਕਰ ਲਿਆ, ਫਿਰ ਆਪਣੀ ਬਲਜਿੰਦਰੀ ਨੇ ਵੀ ਕਿਹਾ ਵੀ ਇਹਨੂੰ ਇਸ਼ਨਾਨ ਕਰ ਲਵੇ।
ਤੇਰੇ ਦੂਰ ਹੋਣੇ।
ਮਾਸੀ ਮੇਰੀ ਗੱਲ ਸੁਣ, ਅੰਨਾ ਜੇ ਚਾਚੇ ਦਾ ਨਹੀਂ ਮਨ ਹੈਗਾ ਆਪਾਂ ਧੱਕਾ ਨਹੀਂ ਕਰਨਾ। ਦੂਸਰੀ ਗੱਲ ਆਏ ਆ, ਮੈਂ ਜਾਣਾ, ਦੀਪ ਦੀਦੀ ਨੇ ਜਾਣਾ, ਉਹਨੇ ਜਾਣਾ, ਰੱਜੀ ਦੀਦੀ ਨੇ ਜਾਣਾ, ਤਿੰਨਾਂ ਨੇ ਅਸੀਂ ਜਾਣਾ।
ਧੱਕਾ ਕਦ ਨਹੀਂ ਕਰਾਉਂਦਾ ਤੇਰਾ ਚਾਚਾ?
ਓਹੋ
ਹਰੇਕ ਕੰਮ 'ਚ ਤਾਂ ਤੇਰਾ ਧੱਕ- ਚਾਚਾ ਧੱਕੇ ਨਾਲ ਚੱਲਦਾ।
ਉਹ ਫਿਰ ਉਹਦਾ ਉਹ ਇਸ਼ਨਾਨ ਕਰਿਆ ਵਾ ਲੱਗਣਾ ਹੀ ਨਹੀਂ, ਜਦ ਉਹਦਾ ਆਪਣਾ ਹੀ ਮੰਨੇ ਨਹੀਂ।
ਨਹੀਂ, ਤੇਰਾ ਚਾਚਾ ਪਿਆਰ ਨਾਲ ਕਿੱਧਰ ਮੰਨਦਾ, ਧੱਕੇ ਨਾਲ ਚੱਲਦਾ। ਧੱਕਾ ਲਾ ਲਾ ਗੱਡੀ ਨੂੰ।
ਵੀ ਜੇ ਨਹੀਂ ਮੰਨਿਆ ਤੂੰ ਸਾਡੇ ਨਾਲ ਜਾਣਾ ਸੀ, ਤੇਰਾ ਨਾਮ ਲਿਖਿਆ ਵਾ ਪਹਿਲੇ।
ਤੁਸੀਂ ਤੁਸੀਂ ਟੈਨਸ਼ਨ ਨਾ ਲਓ।
ਕੋਈ ਗੱਲ ਨਹੀਂ, ਜਿੱਥੇ ਤੂੰ ਜਾਊਂਗੀ ਚੱਲੂਗੀ ਨਾਲ ਤੇਰੇ।
ਹੂੰ ਉਹ ਕਹਿੰਦੇ ਮਾਸੀ ਨੂੰ ਲੈ ਜਾਣਾ ਸੀ ਨਾਲ, ਮੈਂ ਕਿਹਾ ਆਹੋ ਕੋਈ ਨਹੀਂ।
ਹੋਰ ਐ ਮੰਮੀ ਦਾ ਨਾਮ ਵੀ ਲਿਖੋ ਕੰਜਰਾ।
ਇਹ ਇਹ ਜਾਂਦੀ ਨਹੀਂ ਕਿਤੇ, ਹੁਣ ਕਿਆ ਕਰੀਏ, ਉਹ ਪਹਿਲਾਂ ਹੀ ਕਹਿੰਦੇ ਆ।
ਐ ਨਾ ਕਰੀ ਜਾਓ ਮੇਰੇ ਨੇ ਘਰੋਂ ਮੈਨੂੰ ਕੱਢ ਦੇਣਾ ਕਿਤੇ।
ਨਹੀਂ ਅੱਧਾ ਲਾਪਰੇ ਦੀਦੀ ਕਹੀ ਜਾਂਦੀ ਆ, ਬੜੀ ਨਾਨੀ ਇੱਕ ਵਾਰ ਬਸ ਆ ਕੇ ਮੁੜ ਗਈ, ਹੁਣ ਨਹੀਂ ਆਉਣਾ ਉਹਨੇ, ਹੁਣ ਨਹੀਂ ਆਉਣਾ।
ਹਾਂ ਸੁਣ ਸੁਣਾ, ਘਰੋਂ ਕੱਢ ਦੇਣਾ ਨੇ ਇੱਕ ਦਿਨ ਮੈਨੂੰ।
ਆਈ ਨਹੀਂ ਕਰਦੀ। ਜੇ
ਆ ਕੱਢ ਦੇਣਾ ਨੇ, ਕਿਹੜਾ ਫਰੀ ਜਾਂਦੀ ਆ ਨਿਆਣਿਆਂ ਨੂੰ ਪੱਟੀ ਫਿਰਦੀ ਹੋਵੇ।
ਤੁਸੀਂ ਕਿਹੜੇ ਬਿਨਾਂ ਪਰਮਿਸ਼ਨ ਤੋਂ ਆਉਂਦੇ ਹੋ?
ਫਿਰ ਬਸ ਇਹਦਾ ਨਾਮ ਵੀ ਲਿਸਟ 'ਚ ਰੱਖੋ।
ਉਹ ਸੁੱਖੂ ਸੁੱਖੂ ਲੈ
ਆ ਦੇਖ ਲੈ, ਗੰਨੇ ਖੜਾ ਆਉਣਾ ਥੱਕਾ।
ਹੋਰ ਹੋਰ ਕੰਮ ਨੂੰ ਵੀ ਸੁੱਖਾ ਹੀ ਆ, ਸੁੱਖਾ ਵਰਗੀ ਤਾਂ ਹੋ ਗਈ, ਉਹ ਤਾਂ ਕਿਸੇ ਨਾਲ ਨਹੀਂ ਜਾ ਕੇ ਬੋਲੀ, ਐਂ ਕਰੀ ਜਾਂਦੀ ਆ।
ਕਿਆ ਕਰਨਾ ਹੈ? ਕਾ ਗੰਨਾ ਚੂਪਣਾ ਹੈ? ਮੈਂ ਗੰਨਾ ਫੂਲ ਨੂੰ ਜਾਣਾ ਕਿ ਸਕੂਲ ਨੂੰ?
ਪੀਜ਼ਾ ਖਾਣਾ ਜੀਜੂ ਨੂੰ ਕਹਾਂ ਕਿ ਰਹਿਣ ਦੇਵਾਂ?
ਅੱਜ ਤੇਰੀ ਸੁੱਖੋ ਚੱਪਲਾਂ ਚੁੰਮਦੀ ਫਿਰਦੀ ਤੀ ਤੇਰੀਆਂ, ਪੁੱਛੀ ਤਾਂ ਕਿ ਕਾਹਤੇ ਚੱਪਲਾਂ ਨੂੰ ਪਾਰੀਆਂ ਕਰਦੀ ਫਿਰਦੀ ਤੀ ਜਦ ਤੂੰ ਸਕੂਲ ਨੂੰ ਗਈ ਤੀ।
ਮੈਂ ਕਿਹਾ ਮੇਰੀ ਬੁੱਬੂ ਦੇ ਚੱਪਲਾਂ।
ਮੈਂ ਵੀ ਤਾਂ ਚਿਕਿੱਛੀਆਂ ਕਰਦੀ ਫਿਰਦੀ ਤੀ ਚੱਪਲਾਂ ਨੂੰ।
ਹੋਰ ਦਸ ਚੱਪਲਾਂ ਨਾਲ ਹੀ ਪਿਆਰ ਹੁੰਦਾ, ਕੋਈ ਕਾਸੇ ਨਾਲ ਪਿਆਰ ਨਹੀਂ ਹੁੰਦਾ।
ਖੋਲ ਦੇ।
ਬਾਹਰ ਪਾਪੇ ਨੇ ਨਹੀਂ ਖੋਲਿਆ ਜਿਹਨੂੰ ਕਹੀ ਜਾਨੀ ਮੇਰੇ ਪਾਪਾ ਨੇ।
ਗੱਡੀ ਚ ਆਉਂਦੀ ਸਾਰੇ ਕਹਿੰਦੀ
ਇਹ ਕੋਈ ਵੀ ਗਲਤੀ ਕੰਮ ਕਰੇ, ਕੋਈ ਵੀ ਗਲਤ ਕੰਮ ਕਰੇ, ਜਦ ਕਹਿੰਦੀ ਮੈਂ ਤਾਂ ਪਾਪਾ ਨੇ ਸਿਖਾਇਆ।
ਮੈਂ ਤੁਹਾਨੂੰ ਦੱਸਾਂ, ਗੱਡੀ ਚ ਆਉਂਦੀ ਹੋਈ ਕਹਿੰਦੀ ਓਹੋ, ਮੱਥੇ ਪਰ ਹੱਥ ਧਰ ਕੇ। ਮੈਂ ਕਿਹਾ ਕੀ ਹੋ ਗਿਆ? ਮੇਰੀ ਚੁੰਨੀ ਤਾਂ ਰਹਿ ਗਈ ਉੱਥੇ। ਤਲੋ ਕਹਿੰਦੀ ਤਲੋ। ਅੱਛਾ, ਮੈਂ ਕਿਹਾ ਮੈਂ ਫੋਨ ਕਰ ਦਿੰਦੀ ਆ ਵੀ ਚੁੰਨੀ ਲਿਆਇਓ। ਚੱਲ ਮੰਮਾ ਕੋਲ ਆ ਚੁੰਨੀ, ਕੋਈ ਨਹੀਂ ਮੰਮੀ ਲਿਆਊਗੀ। ਦੇਖ ਲੈ, ਇਹੋ ਜਿਹੀਆਂ ਗੱਲਾਂ ਕਰਦੀ ਆ। ਸੌ ਲਈ ਗੱਡੀ ਚ ਇਹ ਸੌ ਲਈ।
ਹਾਂ, ਲਾ ਲਿਆ ਠੌਂਕਾ।
ਹੋਰ ਕਿਆ ਪੁੱਤ, ਇਹ ਸਾਬਣ ਆ।
ਮੇਰਾ ਹੱਥ ਦਾ ਸੰਭਲ ਹੈ ਮੇਰਾ।
ਮੈਂ ਮੇਲਾ
ਹੱਥ ਵਾਲਾ ਸਾਬਣ ਆ ਮੇਰਾ ਸੁਣ।
ਦੇਖ ਇੱਧਰ, ਪਾਪਾ ਹੈਗੇ ਆ ਜਸਮੀਨ ਦੀਦੀ ਦੇ।
ਦੋਨੇ ਪਾਪਾ।
ਨਹੀਂ, ਦੋਨਾਂ ਦੋਨਾਂ ਦੇ ਨਹੀਂ।
ਹੂੰ ਰੀਤ ਦੇ ਆ, ਰੀਤ ਦੇ ਆ, ਰੀਤ ਦੇ ਆ,
ਚਲ ਆਏ ਖਾ ਕੇ। ਨਹੀਂ,
ਵਿੱਕੀ, ਤੈਨੂੰ ਕੀ ਹੋਇਆ? ਤੇਰੇ ਮੂੰਹ ਤੇ ਬਾਰਾਂ ਵੱਜੇ ਪਏ ਆ।
ਮੈਨੂੰ ਚੱਕਰ ਆ।
ਵਿੱਕੀ ਹੈਗਾ ਜਸਮੀਨ ਦਾ।
ਨਾ ਮੇਰੇ ਘਰ ਵਾਲੇ ਦਾ ਕਿਆ ਕਰਾ ਕੇ ਮੇਰਾ ਪਾਸ ਨਹੀਂ ਦਿੱਤਾ ਨਾ।
ਦੋਨਾਂ ਦੇ, ਦੋਨਾਂ ਦੇ।
ਮੋਰੇ ਹੈ ਹੀ ਨਹੀਂ ਤਾਂ ਮੈਂ ਚੱਕ।
ਇਹ ਵਿਚਾਰਾ ਹੁਣ ਆਇਆ ਹੈ।
ਨਹੀਂ, ਮੇਰੇ ਘਰ ਵਾਲੇ ਤਾਂ ਕਿੰਨਾ ਕੰਮ ਕਰਾਉਂਦੇ ਆ ਮਗਰੋਂ।
ਜਦ ਤੂੰ ਚਲੇ ਜਾਂਦੀ ਹੈ, ਵਿੱਕੀ ਬਾਹਰ ਚਲ ਜਾਂਦਾ, ਘਰ ਨੂੰ ਤਲਾਕ ਦੇ ਦਿੰਦਾ।
ਹਾਏ ਵੇ, ਮੇਰੇ ਨਾਲ ਹੀ ਚੱਲਿਆ ਕਰ ਵੇ।
ਆਹ ਕਾਦੀ ਕਾਦੀ ਆਈ ਆ ਉਹ ਜਵੈਣ ਜਵੂਣ ਧੂਪ ਕਿਆ ਹੋਇਆ?
ਕਿਆ ਪਿਆ?
ਨਾ।
ਮੈਂ ਦੇ ਜੀ ਦਿਓ।
ਮੰਮੀ ਮਾਸੀ ਨੇ ਮੈਂ ਦਿੱਤਾ, ਦੇਖ ਲੈ ਵੀ ਸੋਹਣੀ।
ਮੈਂ ਦੇਖ ਲਈ।
ਹੂੰ
ਹੁਣ ਮਹਿੰਦੀ ਵਾਲਾ ਭਾਈ ਕਹਿੰਦਾ ਤੁਸੀਂ ਕੋਈ ਕੰਮ ਨਹੀਂ ਕਰਨਾ, ਪੈ ਜਾਓ ਰੋਟੀ ਖਾ ਕੇ, ਥੋੜੀ ਜਠਾਣੀ ਮੂੰਹ ਚ ਬੁਰਕੀਆਂ ਪਾਊਗੀ।
ਬਹਿ ਜਾਓ, ਪਰ ਮੈਨੂੰ ਤੰਗ ਨਾ ਕਰਿਓ, ਬੁਲਾਇਓ ਨਾ ਬਸ।
ਏ ਸੁਖਬੀਰ, ਐਂ ਕਹਿਣਾ, ਏ ਸੁਖਬੀਰ
ਮੈਂ ਬਣਾਉਣੀ ਆ।
ਹੌਲੇ
ਦਿਮਾਗ ਖਾ ਲੈਂਦੀ ਆ ਮੇਰਾ।
ਦੀ। ਵੀਰ ਜੀ ਮੰਗਣ ਹੱਕ ਮਾਰਨ ਦੀ ਆਦਤ ਪੈ ਗਈ ਮੈਨੂੰ ਵੀ।
ਇਹ ਕੋਈ ਨਾ,
ਸੁਖਬੀਰ ਡਾਰਲਿੰਗ।
ਆ ਹੋਰ ਤਾਂ ਮਾੜਾ ਮੋਟਾ ਲਵਾ ਲੈਂਦੀਆਂ ਇੱਧਰ ਨੂੰ, ਦੇਖ ਆਏ ਲੜੀਆਂ ਜੀਆਂ ਤੇ ਲਵਾ ਲੈਣੀਆਂ ਤੀਆਂ।
ਚੱਲ ਕੋਈ ਨਾ।
ਕੋਈ ਨੀ। ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਫੂ ਫੂਲ ਵਾਲੀ ਮੰਮੀ ਅੱਜ ਭੱਖ ਗਈ, ਪਤਾ ਕਾਤੇ?
ਦੇਖ।
ਮੈਂ ਹੀ ਕੈਮਰਾ ਚਲਾਉਣਾ ਸਿੱਖ ਲੈਣਾ ਕਹਿੰਦੀ, ਮੈਂ ਹੀ ਚੁੱਲ੍ਹੇ ਮੂਹਰੇ ਬੈਠ ਕੇ ਵੀਡੀਓ ਬਣਾ ਦੇ ਕਹਿੰਦੀ, ਤੋਤੇ ਤਾਂ ਬਣਦੀ ਨਹੀਂ ਹੈਗੀ।
ਅੱਛਾ,
ਨਹੀਂ, ਉਹ ਭੈਣ ਭੈਣ ਜੀ ਕਹਿੰਦੀ ਵੀ ਜਿਵੇਂ ਨਾ ਘਰ ਮੈਂ ਕੰਮ ਕਰਦੀ ਆ, ਢੋਲ ਵਗੈਰਾ ਧੋਣੀ, ਕਹਿੰਦੀ
ਅੰਨੀ ਵਧੀਆ ਗੱਲ ਕਹੀ ਮੰਮੀ ਨੇ। ਹਾਂ
ਤੂੰ ਬਾਹਰ ਬਹਿ ਜਾ ਵਿੱਕੀ, ਤੰਗ ਆ ਚੱਕਰ ਆਉਣੇ ਤੁਹਾਨੂੰ।
ਵੀਡੀਓ ਹੀ ਨਹੀਂ ਬਣਦੀ।
ਹਾਂ, ਅਭੀ
ਚੱਕਰ।
ਆ ਮੈਂ ਅੰਨੀ ਖੁਸ਼ ਹੋਈ ਵੀ ਮੰਮੀ ਮੇਰੇ ਨਾਲੋਂ ਜ਼ਿਆਦਾ ਮੰਮੀ ਟੈਨਸ਼ਨ ਰੱਖਦੀ ਵੀਡੀਓ ਦੀ।
ਚੱਲ ਕੋਈ ਨਾ, ਹੁੰਦਾ ਹੀ ਹੈ ਫਿਕਰ।
ਹੂੰ ਹੁਣ ਕੀ ਰਲਾਉਣਾ ਦੀਦੀ ਨੂੰ?
ਉਹ ਕਹਿੰਦੇ ਨੋ, ਕਈ ਵਾਰ ਭੁੱਲ ਜਾਂਦੀ ਹੈ ਨਾ, ਮੈਨੂੰ ਯਾਦ ਕਰਾਉਣੀ ਪੈਂਦੀ ਹੈ ਵੀ ਮੈਂ ਖੋਆ ਕੱਢਦੀ, ਵੀਡੀਓ ਤਾਂ ਬਣਾ ਲਾ।
ਸੱਚੀ ਗੱਲ ਆ। ਹੁਣ ਮੰਮੀ ਕਹਿੰਦੀ ਸਾਗ ਬਣਾਉਣਾ ਏ, ਹੁਣ ਦੇਖ ਲੈਂਦੇ ਆ, ਫਿਰ ਵੀਡੀਓ ਬਣਾ ਲੂੰਗੇ।
ਐ ਕਰਿਓ ਫਿਰ ਥੋੜਾ ਜਿਹਾ ਜ਼ਿਆਦਾ ਬਣਾ ਲਿਓ, ਮੈਂ ਚਾਚੇ ਜੋਗੇ ਕੌਲੀ ਕੋ ਭੇਜ ਦੀ।
ਦੇਖਦੇ ਆ ਹਲੇ ਕਦ ਬਣਨਾ। ਹੁਣ ਕੀ ਨਹੀਂ ਰਲਾਉਣਾ ਦੀਦੀ ਨੂੰ ਦੇਣਾ ਜਿਹੜਾ ਕੀ ਰਲਾ ਕੇ ਹੈ। ਉਹਦੀ ਮੰਮੀ ਕਹਿੰਦੀ ਆ, ਹੁਣ ਕੱਲ ਕਹਿਣ ਲੱਗੀ, ਰਵਿੰਦਰ ਕਹਿੰਦਾ ਵਿਆਹ ਜਾਣਾ ਵੀ ਕਿੱਦਾਂ ਬਣਾਉਂਗੀ? ਕਹਿੰਦੀ ਵੀ ਮੈਨੂੰ ਇਹ ਦੱਸ ਦੋ, ਕੈਮਰਾ ਔਨ ਕਰਕੇ ਲਵਪ੍ਰੀਤ ਦੱਸ ਦੂਗੀ ਹੈ, ਮੈਂ ਬਣਾ ਕੇ ਰਲਾ ਲੂੰਗੀ ਆਪਣੀ, ਬਾਅਦ ਚੋਂ ਖਾਈ ਜਾਏ, ਵੀਡੀਓ ਬਣਾਈ ਜਾਏ ਨਾਲੇ ਖਾਣੇ ਦੀ।
ਪਰਸੋਂ ਪੁਰਸੋਂ ਨੂੰ ਬਣਾ ਲਿਓ, ਦੇਖ ਲਿਓ।
ਆਹੋ ਆਹੋ ਆਹੋ, ਚਲੋ ਜੀ ਠੀਕ ਹੈ ਫਿਰ। ਹਾਂ, Bye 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 bye
Bye bye.
Bye bye.
bye bye.
ਇਹ ਆਹ ਸੂਟ ਵੀ ਮੇਰਾ ਹੈ।
ਇਹ ਵੀ ਪਾ ਲੈ ਮਾਸੀ,
ਹਾਂ,
ਇਹ ਨਹੀਂ ਮੇਰੇ ਫਸਣਾ,
ਤੇਰਾ ਹੀ ਆ।
ਨਹੀਂ, ਮੈਨੂੰ ਪਤਾ ਹੈ ਮੇਰੇ ਨਿਆਣੇ ਕਹੇ ਜੇ ਆ।
ਫਸਣਾ ਨਹੀਂ ਕੁੜੇ।
ਹਾਂ, ਮੇਰੇ ਨਿਆਣੇ ਬਹੁਤ ਲੈ ਆ, ਦੇ ਸਕਦੇ ਸੂਟ ਲੈ ਲਾ।
ਨਾ ਦੇ ਸਕਦੇ ਨਹੀਂ, ਮਾਸੀ ਦਾ ਹੀ ਆ।
ਗੱਲ ਕਿਆ ਕਹੀ ਮੈਂ, ਕਿੱਧਰ ਨੂੰ ਲੈ ਗਈ?
ਤੂੰ ਕਹਿੰਦੀ ਵੀ ਮੇਰਾ ਸੂਟ ਆ ਇਹ, ਮੈਂ
ਆ ਮਾਸੀ ਨੂੰ,
ਮੈਂ ਕਿਹਾ ਮੇਰਾ ਫਸਣਾ ਨਹੀਂ।
ਤੈਨੂੰ ਕਿਹਾ ਵੀ ਹਾਂ ਤੇਰਾ ਹੀ ਹੈ।
ਮਾਸੀ ਨੇ ਦੂਸਰੇ ਪਾਸੇ ਨੂੰ।
ਆ ਜਾਣਾ।
ਹਾਏ ਵੇ ਰੱਬਾ, ਸੁਖਵੀਰ ਤੂੰ ਠੀਕ ਕਾਂਦੀ ਹੋਈ।
ਉਹ ਚਲੋ ਜੀ ਠੀਕ ਆ, ਅਗਲੇ ਬਲੌਗ 'ਚ ਮਿਲਦੇ ਆ। ਇਹ ਤਾਂ ਆਹੀ ਗੱਲਾਂ ਚੱਲੀ ਜਾਣੀਆਂ ਜੀ।